ਡਟ ਕੇ ਇਹ ਪਾਣੀ ਨੂੰ, ਪਾਣੀ ਛੱਡਣ ਵਾਲਿਆਂ ਨੂੰ ਦੱਸੋ ਕਿ ਪੰਜਾਬ ਕਿਸੇ ਦੀ ਖੈਰਾਤ ਤੇ ਨਹੀਂ, ਪੰਜਾਬ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬਖਸ਼ੀ ਹੋਈ ਹਿੰਮਤ ਤੇ ਜਿਉਂਦਾ, ਕਿਸੇ ਦੇ ਕਹੇ ਤੇ ਨਹੀਂ ਜਿਉਂਦਾ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਮਾਣ, ਬਲ, ਬੁੱਧ, ਮੱਤ ਇੰਨੀ ਬਖਸ਼ੀ ਹੈ ਕਿ ਪੰਜਾਬ ਕਦੇ ਡੁੱਬੇਗਾ ਨਹੀਂ, ਡੁੱਬਦਿਆਂ ਨੂੰ ਬਚਾਉਣ ਵਾਲਾ ਪੰਜਾਬ ਹੈ। ਸੰਗਤ ਬੋਲੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ। ਬੰਨ ਤੇ ਕੋਈ ਨਹੀਂ, ਇਹਨੂੰ ਬੰਨ ਕੀ, ਅਸੀਂ ਵੱਡੇ ਵੱਡੇ ਚਨਾਹ ਦੇ ਬੰਨ ਮਾਰ ਕੇ ਜੰਗਾਂ ਜਿੱਤੀਆਂ ਨੇ। ਹਰੀ ਸਿੰਘ ਨਲੂਏ ਦੀ ਔਲਾਦ ਹੋ ਤੁਸੀਂ, ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹੋ ਤੁਸੀਂ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪੁੱਤ ਹੋ ਤੁਸੀਂ। ਇਹ ਤੇ ਬੰਨ ਬੜੇ ਛੋਟੇ ਨੇ, ਅਸੀਂ ਤੇ ਚਨਾਹ ਵਰਗੇ ਦਰਿਆਵਾਂ ਤੇ ਬੰਨ ਮਾਰ ਲਏ। ਡਟ ਕੇ ਖੜ ਜਾਓ। ਬਾਦਸ਼ਾਹ ਜਿਹੜਾ ਪਰਿਵਾਰ ਵਾਰ ਕੇ ਵੀ ਕਹਿੰਦਾ, ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਉਸ ਪਾਤਸ਼ਾਹ ਜੀ ਦੇ ਵਾਰਸ ਹੋ ਤੁਸੀਂ। ਇੱਕੋ ਇੱਕ ਬੇਨਤੀ ਤੁਹਾਡੇ ਚਰਨਾਂ ਵਿੱਚ ਪੰਜ ਪਿਆਰਿਆਂ ਦੇ ਰੂਪ ਵਿੱਚ ਕਰਨ ਆਏ ਹਾਂ। 2 ਮਿੰਟ ਸੰਗਤ ਜੀ ਰੁਕ ਜਾਓ, 2 ਮਿੰਟ ਰੁਕ ਜਾਓ, ਬੈਠ ਜਾਓ ਬਸ। ਸਾਰੀ ਸੰਗਤ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨ ਆਏ ਆ ਭਾਈ, ਜਿਨ੍ਹਾਂ ਮਾਵਾਂ ਨੇ ਆਪਣੇ ਪੁੱਤ ਪਹਿਲਾਂ ਗਵਾਏ ਨੇ, ਉਹਨਾਂ ਮਾਵਾਂ ਦੀਆਂ ਅੱਖਾਂ ਦੇ ਵਿੱਚੋਂ ਹੱਲੇ ਤੱਕ ਹੰਝੂ ਨਹੀਂ ਸੁੱਕੇ। ਜਿਹੜੀ ਸੰਗਤ ਪ੍ਰੇਮ ਨਾਲ ਇੱਥੇ ਆ ਕੇ ਸੇਵਾ ਕਰਨ ਆਈ ਹੈ ਨਾ, ਖਾਸ ਕਰਕੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਬੜੇ ਸੰਕੋਚ ਨਾਲ ਸੇਵਾ ਕਰਿਓ ਭਾਈ। ਇਹ ਪਾਣੀ ਦਾ ਵਹਾਅ ਬੜਾ ਤੇਜ਼ ਏ, ਇੱਥੇ ਜਿੰਨੀ ਵੀ ਸੇਵਾ ਕਰਨੀ ਆ ਨਾ, ਉਹ ਬਿਲਕੁਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕਰਕੇ ਕਰਿਓ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੁਹਾਡੇ ਨਾਲ ਸਹਾਈ ਹੋਣਗੇ। ਇਸ ਪਾਣੀ ਨਾਲ, ਕੁਦਰਤੀ ਇਸ ਆਫਤ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਚੌੜਬਾਜ਼ੀ ਨਹੀਂ ਹੈ। ਤੁਸੀਂ ਬੜੀ ਦੂਰੋਂ ਚੱਲ ਕੇ ਆਏ ਹੋ, ਤੁਹਾਡੇ ਮਾਂ ਪਿਓ ਤੁਹਾਨੂੰ ਘਰ ਉਡੀਕਦੇ ਵੀ ਹੋਣਗੇ। ਮਾਂ ਪੁੱਤ ਨੂੰ, ਪਿਓ ਪੁੱਤ ਨੂੰ ਉਡੀਕ ਕੇ ਕਹਿੰਦਾ ਹੋਏਗਾ, ਮੇਰਾ ਪੁੱਤ ਸੇਵਾ ਤੇ ਗਿਆ ਹੈ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਤੁਸੀਂ ਸੇਵਾਦਾਰ ਜੁਟੇ ਬੈਠੇ ਹੋ ਨਾ, ਤੁਸੀਂ ਸਾਰੇ ਬੜੇ ਪ੍ਰੇਮ ਨਾਲ, ਬੜੇ ਲਹਿਜੇ ਨਾਲ, ਪ੍ਰਸ਼ਾਸਨ ਦੇ ਨਾਲ ਤਾਲਮੇਲ ਰੱਖ ਕੇ ਸਾਰਿਆਂ ਨੇ ਇਹ ਸੇਵਾ ਕਰਨੀ ਹੈ। ਅਸੀਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਵਨ ਸਥਾਨ ਸ੍ਰੀ ਚਮਕੌਰ ਸਾਹਿਬ ਚੋਂ ਤੋਂ ਆਪ ਜੀਆਂ ਦੇ ਦਰਸ਼ਨ ਕਰਨ ਆਏ ਹਾਂ। ਅਰਦਾਸ ਆਪਾਂ ਸਾਰਿਆਂ ਮਹਾਰਾਜ ਦੇ ਅੱਗੇ ਕੀਤੀ ਹੈ, ਉੱਥੇ ਵੀ ਜਾ ਕੇ ਅਸੀਂ ਅਰਦਾਸ ਕਰਾਂਗੇ, ਮਹਾਰਾਜ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਕਿਤੇ ਨਹੀਂ ਕੁਝ ਹੋਣਾ, ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਦੀ ਵਰਸਾਈ ਧਰਤੀ ਹੈ, ਇਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣੀ ਹੈ। ਅਸੀਂ ਸਾਰਾ ਕੁਝ ਗਵਾ ਕੇ ਵੀ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਸਾਰੀ ਸੰਗਤ ਬੋਲੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ। ਨਾਨਕ ਨਾਮ ਚੜ੍ਹਦੀ ਕਲਾ। ਨਾਨਕ ਨਾਮ ਚੜ੍ਹਦੀ ਕਲਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਿੱਥੇ ਤੁਸੀਂ ਜੁਟੇ ਹੋ, ਉੱਥੇ ਨਾਲ ਪ੍ਰਸ਼ਾਸਨ ਵੀ ਆਪਣੀ ਤਨਦੇਹੀ ਨਾਲ ਸਾਰੀਆਂ ਸੇਵਾਵਾਂ ਨਿਭਾ ਰਿਹਾ ਹੈ। ਸਾਰਿਆਂ ਨੂੰ ਬੇਨਤੀ ਹੈ, ਪ੍ਰਸ਼ਾਸਨ ਦੇ ਨਾਲ ਕੋਆਰਡੀਨੇਟ ਕਰਕੇ ਸਾਰੇ ਰਲ ਮਿਲ ਕਰਕੇ ਸੇਵਾ ਕਰੋ। ਦੇਗ ਵਰਤੇਗੀ, ਕਿਣਕਾ ਕਿਣਕਾ ਦੇਗ ਲੈ ਕੇ ਤਗੜੇ ਹੋ ਜਾਓ। ਆਹ ਬੰਨ ਤੇ ਕੋਈ ਨਹੀਂ, ਇਹਨੂੰ ਬੰਨ ਕੀ, ਅਸੀਂ ਵੱਡੇ ਵੱਡੇ ਚਨਾਹ ਦੇ ਬੰਨ ਮਾਰ ਕੇ ਜੰਗਾਂ ਜਿੱਤੀਆਂ ਨੇ। ਹਰੀ ਸਿੰਘ ਨਲੂਏ ਦੀ ਔਲਾਦ ਹੋ ਤੁਸੀਂ, ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹੋ ਤੁਸੀਂ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪੁੱਤ ਹੋ ਤੁਸੀਂ। ਇਹ ਤੇ ਬੰਨ ਬੜੇ ਛੋਟੇ ਨੇ, ਅਸੀਂ ਤੇ ਚਨਾਹ ਵਰਗੇ ਦਰਿਆਵਾਂ ਤੇ ਬੰਨ ਮਾਰ ਲਏ। ਡਟ ਕੇ ਖੜ੍ਹ ਜਾਓ, ਡਟ ਕੇ। ਇਹ ਪਾਣੀ ਨੂੰ, ਪਾਣੀ ਛੱਡਣ ਵਾਲਿਆਂ ਨੂੰ ਦੱਸੋ ਕਿ ਪੰਜਾਬ ਕਿਸੇ ਦੀ ਖੈਰਾਤ ਤੇ ਨਹੀਂ, ਪੰਜਾਬ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬਖਸ਼ੀ ਹੋਈ ਹਿੰਮਤ ਤੇ ਜਿਉਂਦਾ ਹੈ। ਕਿਸੇ ਦੇ ਕਹੇ ਤੇ